ਸਰਨਮ ਰਾਮ ਕਿਸ਼ਨ ਸਾਰਾ ਨਾਮ ਅਰੇ ਆਂਗੂਲ ਕਾ ਕੈਮਰਾ ਸਾਹਮਣੇ ਸਰੋਨਾ ਗਤਮ ਕੈਮਰਾ ਸਾਹਮਣੇ ਆਂਗੂਲ ਗੁਲੂ ਆਸੀ ਸਰੋਨਾ ਗਤਮ ਸਰੋਤ ਕੈਮਰੇ ਕੋ ਤੋ ਵਾਰੇ ਸਰੋਨਾ ਗਤਮ ਸਾਰਾ ਨਗਤਮ ਤਾਵਨ ਗਤਮ ਸਰਨ ਨਰ ਆਉਨ ਕੀ ਸਾਰਾ ਨਾਮ ਰਾਮ ਕਿੰਨਾ ਸਾਰਾ ਨਾਮ ਰਾਮ ਨੇ ਕਿੰਨਾ ਸਾਰਾ ਨਾਮ ਸਾਰੋ ਨੇ ਸਾਰਾ ਰਾਮ ਕੀ ਬਣਾਵਾਰਾ ਨਾਮ ਰਾਮ ਸਾਰਾ ਸਾਰਾ ਨਾਮ ਸਾਰਾ ਨਾਮ ਰਾਮ ਕਰੋ ਨਗਤ ਕਰੋ ਨਗਤ ਕਰੋ ਨਗਤ ਕਰੋ ਨਗਤ ਕਰੋ ਸਾਰਾ ਨਗਤ ਨ ਕਰੋ ਨਗਤ ਕਰੋ হাঁটার জন্যই তো বেরিয়েছি না হাঁট হাঁটার জন্য বেরিয়েছে আয় হাঁটছি দেখ আপনার